ਉਹ ਕੀ ਗੱਲ ਹੋ ਗਈ ਭਾਈ? ਹੈਂ?
ਕੁਛ ਨਹੀਂ।
ਲੈ, ਕੁਛ ਤਾਂ ਹੋਇਆ ਜਿਹੜਾ ਇੰਨਾ ਘਬਰਾਇਆ ਫਿਰਦਾ ਉਹ।
ਹੁਣ ਤੈਨੂੰ ਪਤਾ ਤਾਂ ਹੈਗਾ ਬਈ, ਮਾੜੀ ਜਿਹੀ ਗੱਲ ਕਹਿ ਦੋ, ਉਸ ਨੂੰ ਅੱਗ ਲਾ ਕੇ ਭੱਜ ਜਾਂਦਾ।
ਓਏ ਉਹਦਾ ਪਹਿਲੇ ਦਿਨ ਤੋਂ ਆਈਆਂ ਕੰਜਰ ਦਾ, ਬੜਾ ਸਮਝਾਉਣਾ ਉਹਨੂੰ ਮੈਂ ਵੀ ਤੂੰ ਠੰਡਾ ਰਿਹਾ ਕਰ, ਕਾਹਨੂੰ ਸਮਝਦਾ?
ਮੈਂ ਤਾਂ ਉਹਨੂੰ ਐਂ ਕਿਹਾ ਸੀ ਬਈ, ਮਾਂ ਮੈਨੂੰ ਦਵਾਈ ਦਵਾ ਲਿਆ, ਡਾਕਟਰ ਨੇ ਕਿਹਾ ਸੀ ਕਿ ਜਾਂ ਆਪਦਾ ਪੰਜਵੇਂ ਦਿਨ ਜਾਂ ਤੀਜੇ ਦਿਨ ਚੈੱਕਅਪ ਕਰਾ ਜਿਓ। ਮੈਂ ਤੀਜੇ ਦਿਨ ਐ ਨਹੀਂ ਕਿਹਾ, ਮਹਾਂ ਫੇਰ ਮੱਚੂਗਾ। ਹੁਣ 5 ਦਿਨ ਤੋਂ ਉੱਤੇ ਹੋ ਗਏ, ਛੇਵਾਂ ਦਿਨ ਹੋ ਗਿਆ ਲੈ ਅੱਜ।
ਉਹ ਲੈ, ਤੂੰ ਤੇਰੀ ਬੇਬੇ ਨੂੰ ਕਹਿ ਦੇ ਜੇ ਨਹੀਂ ਜਾਂਦਾ ਉਹ।
ਬੇਬੇ ਨੂੰ ਵੀ ਕਿਹਾ ਸੀ, ਇਦੋਂ ਪਹਿਲਾਂ ਪਹਿਲਾਂ ਬੇਬੇ ਨੂੰ ਹੀ ਰੋਕ ਕੇ ਹਟੀ ਆਂ ਕਿ ਨਾਲ ਚੱਲ। ਬੇਬੇ ਕਹਿੰਦੀ ਮੈਂ ਕੁੜੀ ਦਾ ਬੋਈਆ ਦੇਣ ਜਾਣਾ। ਉਹ ਕਿਹੜਾ ਘੱਟ ਆ, ਮਨ ਕਰੇ ਜਾਣ ਕੇ ਹੀ ਬਹਾਨਾ ਲਾਤਾ ਹੋਵੇ।
ਮੇਰੇ ਸਾਲੇ ਦੇ ਸਾਰੇ ਨਿਕੰਮੇ ਇਕੱਠੇ ਕਰ ਰੱਖੇ ਨੇ ਉਰੇ। ਹੈਂ? ਹੁਣ ਦੱਸ ਬਾਈ ਮੈਂ ਕੀ ਕਰਾਂ ਫਿਰ?
ਕਰਨਾ ਕੀ ਆ, ਨਹੀਂ ਜਾਂਦਾ ਨਾ ਸਹੀ, ਮੈਂ ਵੀ ਬੈਠੀ ਆ, ਮੈਨੂੰ ਕਿਹੜਾ ਜ਼ਿਆਦਾ ਲੋੜ ਆ, ਜਿੰਨੀ ਲੋੜ ਇਹਨੂੰ ਓਨੀ ਮੈਨੂੰ ਆ।
ਨਾ ਨਾ ਭਾਈ, ਇਹੋ ਜਿਹੀਆਂ ਗੱਲਾਂ ਨਾ ਕਰ ਤੂੰ, ਇਹ ਤਾਂ ਗੱਲਾਂ ਦੂਰ ਵਗ ਜਾਣਗੀਆਂ ਫਿਰ। ਇਹ ਤਾਂ ਮੈਨੂੰ ਲੱਗਦਾ ਕੋਈ ਮੈਨੂੰ ਹੀ ਚੱਬਣਾ ਪਊਗਾ ਅੱਕਾ।
ਤੈਨੂੰ ਨਹੀਂ ਪਤਾ ਬਈ, ਉਹ ਸਾਹਮਣੇ ਉਹ ਜਿਹੜੀ ਸੜਕ ਪਾਰ ਘਰ ਨਹੀਂ ਆ, ਉਹ ਚਰਨੋਂ।
ਹਾਂ।
ਉਹਦੇ ਕੋਲੇ ਜਾ ਕੇ ਖੜਦਾ, ਮੈਨੂੰ ਤਾਂ ਪੂਰਾ ਸ਼ੱਕ ਆ।
ਉਹ ਨਹੀਂ ਨਹੀਂ, ਐਡਾ ਨਹੀਂ ਹੈਗਾ ਉਹ।
ਲੈ, ਹੈ ਕਿਉਂ ਨਹੀਂ ਆ ਫਿਰ? ਹੋਰ ਮੈਨੂੰ ਦਵਾਈ ਕਿਉਂ ਨਹੀਂ ਦਵਾ ਕੇ ਲਿਆਉਂਦਾ? ਆ ਹੁਣ ਜਾ ਕੇ ਦੇਖ ਲੈ, ਉੱਥੇ ਖੜਿਆ ਮਿਲੂ ਤੈਨੂੰ।
ਲੈ ਭਾਈ, ਮੇਰੀ ਗੱਲ ਸੁਣ, ਕਣੀਆਂ ਜੀਆਂ ਆ ਗਈਆਂ, ਆਹ ਕੱਪੜਾ ਜਿਹੜਾ ਅੰਦਰ ਕਰ ਲਾ ਮਾੜਾ ਮੋਟਾ ਆਪਦਾ। ਬਾਕੀ ਕੋਈ ਨਾ, ਕਰਦਾ ਹੀਲਾ ਕੋਈ, ਫਿਰ ਮੈਨੂੰ ਹੀ ਕਰਨਾ ਪਊ ਹੀਲਾ ਕੋਈ।
ਚੱਲ ਚੰਗਾ ਬਈ।
ਠੀਕ ਹੈ।
ਨੀ ਤੂੰ ਮੌਜ ਨਾਲ ਪੈਗੀ ਵੀਰ, ਸਾਰੇ ਕੰਮ ਪਏ ਨੇ ਬੂਰ ਵਾਂਗੂ ਬਾਹਰ। ਲੈ ਸੁਣ ਲੈ।
ਬੇਬੇ, ਮੇਰਾ ਨਾ ਸਿਰ ਬੜਾ ਦੁਖਣ ਲੱਗ ਰਿਹਾ।
ਸਿਰ ਤਾਂ ਮੇਰਾ ਹੀ ਬਹੁਤ ਦੁਖਦਾ, ਮੈਂ ਕਿਹੜਾ ਲੋਹੇ ਦੀ ਬਣੀ ਹੋਈ ਆ? ਨਾ, ਨਹੀਂ ਤਾਂ ਸੱਚ ਦਵਾਈ ਲੈਣੀ ਆ ਤੇ ਦਵਾਈ ਦੀ ਕੋਈ ਗੱਲ ਨਹੀਂ ਬਾਤ ਨਹੀਂ।
ਦਵਾਈ ਲੈਣ ਜਾਣਾ ਤਾਂ ਹੈਗਾ ਸੀ, ਆ ਤੇਰੇ ਪੁੱਤ ਨੂੰ ਵੇਹਲ ਮਿਲੂਗੀ ਮੇਰੇ ਨਾਲ, ਫੇਰ ਇਹ ਆ ਨਾ, ਫੇਰ ਇਹ ਜਾਊਗਾ, ਉਹ ਤਾਂ ਲੋਕਾਂ ਜੋਗਾ ਹੀ ਆ।
ਲੋਕਾਂ ਜੋਗਾ ਹੈ? ਤੂੰ ਮੈਨੂੰ ਸਿੱਧੀ ਸਿੱਧੀ ਗੱਲ ਦੱਸ, ਕੀ ਕਹਿਣੀ ਹੈ?
ਕਹਿਣਾ ਕੀ ਆ, ਤੈਨੂੰ ਕਿਹੜਾ ਦਿਖਦਾ ਨਹੀਂ ਆ? ਤੜਕੇ ਲੰਘ ਜਾਂਦਾ ਸ਼ਕੀਨੀ ਲਾ ਕੇ, ਆਥਣੇ ਆ ਕੇ ਵੜਦਾ ਰੋਟੀ ਖਾਣ ਵੇਲੇ।
ਨਾ ਫਿਰ ਤੈਨੂੰ ਮੰਗਦਿਆਂ ਵਾਂਗੂ ਸੋਹਣਾ ਲੱਗੂਗਾ ਫਿਰਦਾ? ਲੱਛਣ ਤੇਰੇ ਵੀ ਨਹੀਂ, ਤੇਰੇ ਵੀ ਖਾਂਦੀ ਦਾੜ੍ਹੀ ਹਲਦੀ ਐ।
ਆਹੋ, ਜੇ ਤਾਂ ਗਾਹਾਂ ਉਹਦੇ ਲੱਛਣ ਹੋਣ, ਫਿਰ ਤਾਂ ਹੋਵੇ ਮੇਰੇ।
ਨਹੀਂ, ਮੈਂ ਤੈਨੂੰ ਐਂ ਪੁੱਛਦੀ ਆ, ਬੰਦੇ ਨੂੰ ਤਾਂ ਸਰ ਜਾਂਦਾ, ਤੀਵੀਂ ਨੂੰ ਸਰਜੂ?
ਨਾ ਤੈਨੂੰ ਲਾਦ ਬਿਨਾਂ ਸਰ ਜੂਗਾ? ਤੀਵੀਂ ਤਾਂ ਖੂਹੀ ਟੋਬੀ ਪੈਂਦੀ ਲਾਦ ਦੀਆਂ ਮਾਰੀਆਂ। ਨਹੀਂ ਤੇਰੇ ਨਾਂ ਦੀਆਂ ਵਿਆਹੀਆਂ ਹੋਈਆਂ ਦੋ ਦੋ ਤਿੰਨ ਤਿੰਨ ਜਵਾਕਾਂ ਨੇ ਮਾਵਾਂ ਨੇ, ਤੂੰ ਕੱਲੀ ਹਿਲਦੀ ਫਿਰਦੀ ਡੂੜੀਆਂ ਵਾਂਗੂ ਵਿਹੜੇ 'ਚ।
ਨਾ ਮੈਂ ਕੱਲੀ ਕਿੱਥੋਂ ਜੰਮ ਲਿਆਵਾਂ? ਉਹਨਾਂ ਦਾ ਪਿਓ ਵੀ ਸਾਥ ਦਿੰਦੇ ਨੇ, ਦਵਾਈ ਬੂਟੀ ਟਾਈਮ ਤੇ ਦਵਾਉਂਦੇ ਨੇ। ਆਹ ਇੱਕ ਦਿਨ ਦਵਾ ਕੇ ਮਹੀਨਾ ਮੁੜ ਕੇ ਡਾਕਟਰ ਦਾ ਮੂੰਹ ਨਹੀਂ ਵਿਖਾਉਂਦਾ ਮੈਨੂੰ।
ਬੂ ਮੈਂ ਮਰ ਜਾ, ਦੂਏ ਦੇ ਸਿਰ ਤੇ ਠੂਣਾ। ਨਹੀਂ ਅਸੀਂ ਦੋ ਜਾਣੇ ਆ, ਉਹ ਕੱਲੇ ਜਾਣ ਜਾਂਦਾ, ਉਹਨੂੰ ਕੰਮ ਵੀ ਕੋਈ ਕਰਨਾ ਹੈ।
ਭੁੱਲ ਗਈ ਆ ਬੇਬੇ, ਤੈਨੂੰ ਮੈਂ ਕੱਲ ਕੀ ਕਿਹਾ ਸੀ? ਦਵਾਈ ਲੈਣ ਜਾਣਾ। ਆਖੇ ਮੈਂ ਤਾਂ ਕੁੜੀ ਕੋਲੇ ਜਾਣਾ।
ਫਿਰ ਮੈਂ ਵੀ ਜਾਣਾ, ਤੂੰ ਹੁਣ ਸਾਰੇ ਘਰੇ ਕੁੜੀ ਕੋਲ ਵੀ ਜਾਣਾ ਹੀ ਤੀ, ਉਹ ਵੀ ਜਾਣਾ ਹੈ, ਉਹਨੇ ਵੀ ਜਾਣਾ ਹੈ।
ਹੈਂ, ਵਗ ਜਾ ਫਿਰ ਕੁੜੀ ਕੋਲੇ ਹੁਣ ਤੂੰ।
ਤੂੰ ਹੁਣ ਐ ਥੋੜਾ ਹੁੰਦਾ ਵੀ ਇੱਕ ਤੇਰੇ ਤੇ ਹੋ ਜਾਈਏ ਅਸੀਂ। ਦਵਾਈ ਤਾਂ ਕੱਲ ਲਿਆਉਂਦੀ ਫਿਰ ਤੂੰ।
ਹਾਂ ਫਿਰ ਮੈਂ ਹੁਣ ਉਹ ਤੇ ਪਹਿਲੇ ਤੇਰਾ ਪੁੱਤ ਕਹਿੰਦਾ ਬੱਸ ਚੜ ਜਾ, ਮੈਂ ਬੱਸਾਂ ਦੇ ਧੱਕੇ ਖਾਵਾਂ, ਗੱਡੀਆਂ ਤੁਸੀਂ ਲੈ ਕੇ ਫਿਰੋ ਮਾਂ ਪੁੱਤ।
ਮੇਰੀ ਨਹੀਂ ਬੱਸ ਚੜਨ ਦਾ ਵੀ ਡਰ ਹੁੰਦਾ, ਮਾਵਾਂ ਤਾਂ ਧੀਆਂ ਦੇ ਪੁੱਤਾਂ ਦੀਆਂ ਮਾਰੀਆਂ ਖੂਹੀ ਟੋਬੀ ਵੜ ਜਾਂਦੀਆਂ ਨੇ, ਉਹ ਫੇਰ ਬੱਸ ਹੈਗੀ।
ਮੈਥੋਂ ਨਹੀਂ ਜਾਇਆ ਜਾਂਦਾ, ਜਿੰਨੀ ਕੁ ਉਹਨੂੰ ਲੋੜ ਹੋਊਗੀ ਨਾ ਲੈ ਜੂਗਾ। ਮੈਂ ਕਿਹੜਾ ਕੱਲੀ ਨਹੀਂ ਮਾਂ ਬਣਨਾ ਵਾ, ਉਹ ਵੀ ਤਾਂ ਆਖਿਰ ਨੂੰ ਪਿਓ ਬਣੂਗਾ ਹੀ।
ਮੈਨੂੰ ਤਾਂ ਲੱਗਦਾ ਸੰਨਿਆ ਤੇਰੀ ਵੀ ਇਹੀ ਜਿਹੀ ਹੈ, ਜਿਹੀ ਜਿਹੀ ਰੂਹ ਉਹੇ ਜਿਹੀ ਪੇੜ। ਘੱਟ ਤੂੰ ਵੀ ਨਹੀਂ, ਉਹਨੂੰ ਕੀ ਦੋਸ਼ ਦੇਵਾਂ? ਬੰਦੇ ਤਾਂ ਇਹੀ ਕਰਦੇ ਹੁੰਦੇ ਨੇ, ਮੁੜਨਾ ਤਾਂ ਤੀਵੀਂ ਨੂੰ ਪੈਂਦਾ ਹੁੰਦਾ ਹੈ।
ਕਰਦੇ ਹੁੰਦੇ ਨੇ।
ਤੂੰ ਤਾਂ ਪੈਗੀ ਛੱਡ ਕੇ ਸਾਰਾ। ਨਾ ਮੈਂ ਕੀ ਲੋਹੇ ਦੀ ਬਣੀ ਹੋਈ ਆਂ? ਸਾਰੇ ਕੰਮ ਪਏ ਨੇ ਬੂਰ ਵਾਂਗੂ।
ਕਿੱਥੇ ਪਏ ਨੇ? ਗੋਹਾ ਸਿੱਟਤਾ, ਝਾੜੂ ਪੋਚਾ ਕਰਤਾ, ਰੋਟੀ ਪਕਾਤੀ, ਇੱਕ ਚਾਹ ਦੀ ਘੁੱਟ ਰਹਿ ਗਈ, ਉਹ ਤਾਂ ਬਣਾ ਕੇ ਤੂੰ ਪੀ ਸਕਦੀ ਐ।
ਲੈ ਦੱਸ, ਸੁਣ ਲੈ, ਸੁਣ ਲੈ, ਐ ਸੁਣਦੇ ਮੂੰਹੋਂ ਨਾ ਜੇ ਤੂੰ ਮੈਨੂੰ ਉੱਤਰ ਦਿੰਨੀ ਐ, ਮੇਰੇ ਪੁੱਤ ਨੂੰ ਤਾਂ ਇੱਕ ਨਹੀਂ ਤੂੰ ਗਿਣਨ ਦਿੰਦੀ। ਉਹ ਅੰਦਰੋਂ ਵੜ ਕੇ ਜਵਾਕ ਆਏ ਲੰਘ ਮੇਰੇ ਕੋਲ ਦੀ ਜਿਵੇਂ ਕਿਸ ਦਾ ਹੁੰਦਾ ਹੈ। ਕੋਈ ਤਾਂ ਦੋ ਪੁਰਾਂ ਦੇ ਵਿਚਾਲੇ ਜਾਨ ਆ ਗਈ।
ਆਹੋ ਕਿਸੇ ਦਾ ਹੁੰਦਾ, ਉਹ ਤਾਂ ਤੈਨੂੰ ਹੀ ਪਤਾ ਹੋਣਾ, ਮੈਥੋਂ ਕੀ ਪੁੱਛਦੀ ਐ।
ਤੈਨੂੰ ਕੀ ਪੁੱਛਦੀ ਐ, ਹੋਰ ਕਿਹਨੂੰ ਪੁੱਛਾਂ? ਕਿਹੜੇ ਖੂਹ ਚ ਪੈ ਜਾ, ਮੈਂ ਤਾਂ ਉਦੋਂ ਹੀ ਫਸ ਗਈ ਕਸੂਤੀ ਨੂੰ।
ਤੁਸੀਂ ਕਾਹਨੂੰ ਫਸੇ ਹੋ?
ਲੈ ਰਹਿੰਦਾ ਖੂੰਦਾ ਆ ਖੜਿਆ।
ਫਸੇ ਤਾਂ ਮੈਂ ਆ।
ਕੀ ਹੋ ਗਿਆ?
ਤੇਰੀ ਮਾਂ ਦਾ ਕਾਲਜਾ ਨਾਲ ਮੇਰਾ, ਜਿਹੜੀ ਤੁਸੀਂ ਜੰਮ ਤੇ ਇਹ ਜੇ ਢਾਈ ਜਾਣੇ ਹੋ। ਆ ਲੜਦੀ ਐ, ਦਵਾਈ ਦਵਾ ਕੇ ਲਿਆਉਂਦਾ ਕਹਿੰਦੀ
ਗੱਲ ਸਹੀ ਕਹਿੰਦੀ ਆ ਫਿਰ ਇਹ ਤਾਂ ਹੈ।
ਨਾ ਕਦੇ ਖਾਈ ਦਾ ਗਵਾ ਡੱਡੂ, ਇਹ ਤਾਂ ਆਪੇ ਨਹੀਂ ਮੇਰ ਕਰੂਗਾ।
ਆ
ਲੈ ਫਿਰ ਹੱਕ ਤਾਂ ਬਣਦੀ ਆ ਹੁਣ ਤੁਹਾਡਾ ਵੀ।
ਮੇਰੀ ਗੱਲ ਸੁਣ ਬਾਈ, ਮੈਂ ਕੱਲ ਬੇਬੇ ਨੂੰ ਕਿਹਾ, ਕਹਿੰਦੀ ਮੈਂ ਕੁੜੀ ਨੂੰ ਸੰਧਾਰਾ ਦੇਣ ਜਾਣਾ ਹੈਂ, ਨਾਲੇ ਹੁਣ ਸੰਧਾਰਾ ਦੇਣ ਨਹੀਂ ਗਈ, ਨਾਲੇ ਮੈਨੂੰ ਦਵਾਈ ਦਵਾ ਕੇ ਨਹੀਂ ਲਿਆਈ, ਨਾ ਮਾਂ ਗਈ ਨਾ ਪੁੱਤ ਗਿਆ।
ਆਹੋ, ਉਹ ਕਿਹੜੇ ਸੰਧਾਰੇ ਦਿੰਦੇ ਨੇ, ਮੈਂ ਉਰੀ ਰਿਹਾ ਹੁਣ ਤੱਕ। ਇਹਦਾ ਬਹਾਨੇ ਨੇ ਨਾ ਜਾਣਦੇ।
ਲੈ ਪਲੇਗ ਦੇ ਜਾਣਾ। ਪਹਿਲਾਂ ਤਾਂ ਮੈਂ ਤੈਨੂੰ ਐਂ ਪੁੱਛਦੀ ਆ ਵੀ ਹੋਰ ਤੈਂ ਕਰਤੀਆਂ ਜਿਹੜੇ ਸੰਧਾਰਾ ਦੇ ਕੇ, ਦੂਜੇ ਸਿਰ ਤੈਨੂੰ ਐਂ ਪੁੱਛਦੀ ਆ ਵੀ ਤੈਂ ਤੀਵੀਂ ਦੇ ਕੰਮਾਂ ਤੋਂ ਕੀ ਲੈਣਾ ਵੇ?
ਨਾ, ਮੇਰੀ ਗੱਲ ਸੁਣ ਬੇਬੇ, ਫਿਰ ਇਹਦਾ ਕੰਮ ਵੀ ਜ਼ਰੂਰੀ ਆ ਆਪਣਾ।
ਵੇ ਤੂੰ ਉਰੇ ਕੀ ਕਰਨਾ ਹੈ ਸਾਡੇ 'ਚ? ਅੱਗੇ ਸੱਸ ਨੂੰਹਾਂ ਲੜੀਆਂ ਉਸ ਚੌਂਕੇ ਚੜੀਆਂ, ਤੂੰ ਰੰਨੇ 'ਚ ਧੰਨਾ ਬਣ ਕੇ ਕੀ ਕਰਨਾ ਹੈ ਉਰੇ? ਚੱਲ ਲੱਗੇ ਤੂੰ।
ਲੈ ਹੁਣ ਘਰ ਦੇ ਮਾਮਲੇ 'ਚ ਤਾਂ ਬੰਦਾ ਬੋਲਦੀ ਹੁੰਦਾ ਹੈ।
ਤੂੰ ਸਰਪੰਚ ਹੈ।
ਚੰਗਾ ਫਿਰ ਤੂੰ ਸਰਪੰਚ ਨਹੀਂ ਹੈਗੇ, ਸਾਨੂੰ ਕੀ ਲੋੜ ਹੈ?
ਪਲੇਗ ਦੇ ਜਾਣਾ। ਸੁਣੋ ਬਾਪ ਹੁੰਦਾ ਮੈਂ ਤਾਂ ਤੁਹਾਨੂੰ ਸਿਆਣ ਦੀ ਦੋਨਾਂ ਨੂੰ। ਚੱਲ ਬਾਹਰ। ਆ ਗਿਆ ਇੱਥੇ ਰੁੱਝਾਣਾ।
ਆਹੋ, ਜੇ ਇਹੋ ਜਿਹੀਆਂ ਤਾਂ ਅਸੀਂ ਤਾਂ ਕੋਈ ਮੇਰਾ ਰਿਸ਼ਤਾ ਲੈ ਕੇ ਨਹੀਂ ਆਇਆ ਹੈਗਾ।
ਲੈ ਵਜਾ ਸੋਹਣੀ ਰਿਸ਼ਤੇ ਵਾਲੀ ਰੁੱਝਾਣਾ ਰੜਿਆ ਜਾ ਪਲੇਗ ਦੇ ਜਾਣਾ।
ਹੈਂ,
ਸੋਹਣੇ ਕਰਤੂਤਾਂ ਨਹੀਂ ਹੈਗੀਆਂ ਜੱਜ ਦੀਆਂ। ਰਿਸ਼ਤੇ ਤੋਂ ਭੱਜੀ, ਤੇਰੇ ਬਾਪ ਦਾ ਕਿਵੇਂ ਹੋ ਗਿਆ ਤੀ?
ਸਾਡਾ ਕਿਉਂ ਨਹੀਂ ਹੋਇਆ?
ਥੋੜੇ ਲੱਛਣ ਮਾੜੇ ਨੇ।
ਆਹੋ।
ਹਾਂ, ਕਰਤੂਤਾਂ ਚੱਜ ਦੀਆਂ ਕਰੋ।
ਉਹ ਤੂੰ ਹੀ ਨੰਨਾ ਮਾਰਿਆ ਉਦੋਂ, ਮੈਨੂੰ ਪਤਾ ਹੁੰਦਾ ਸੀ ਚੰਗਾ ਭਲਾ ਮੇਰਾ ਵੀ।
ਨਾ ਉਹ ਲੈ ਪਲੇਗ ਦੇ ਜਾਣਾ ਕਹਿੰਦਾ ਉਸ
ਹੁਣ ਜਿਹਦਾ ਹੋਇਆ ਉਹਦਾ ਸਮਝਦਾ ਨਹੀਂ ਹੈਗਾ। ਦਵਾਈਏ ਦਵਾਉਣੀਆਂ ਦੱਸ ਕੀ ਖਾਓ ਮਰੂ ਪੈਂਦਾ ਕੋਈ ਸਾਨੂੰ।
ਬੇ ਬਥੇਰਾ ਦਵਾ ਲਈ, ਇਹ ਤਾਂ ਉਹ ਗੱਲ ਹੈ। ਕਹਿੰਦੀ ਮੈਂ ਤਾਂ ਤੇਰੇ ਰਹਿੰਦੀ ਨਹੀਂ, ਤੇਰੇ ਤਾਂ ਖਾਂਦੇ ਦਾੜੀ ਹੱਲਦੀ ਹੈ। ਜਦੋਂ ਵਾਲੇ ਰੋਟੀ ਖਾਊ ਦਾੜੀ ਤਾਂ ਹੱਲੂਗੀ ਏ।
ਨਾ ਮੈਂ ਕਦੋਂ ਕਿਹਾ ਕਿ ਮੈਂ ਰਹਿੰਦੀ ਨਹੀਂ? ਆਹ ਗੱਲਾਂ ਤੂੰ ਆਪਦੇ ਕੋਲ ਹੀ ਜੋੜੀ ਜੰਨੀ ਹੈ ਬੇਬੇ।
ਮੈਂ ਕਹੀ ਨੇ ਪਖਾਣਾ ਇਹ।
ਖਾਣ ਇੱਥੇ।
ਮੇਰੀ ਗੱਲ ਸੁਣ ਬਈ, ਦਵਾਈ ਤਾਂ ਤੂੰ ਲੈ, ਐ ਨਹੀਂ ਬੇਬੇ,
ਹਾਂ ਲੈ, ਆ ਦੇਖ ਆ ਦੇਖ, ਆ ਖੜਾ ਨਾ ਰੰਨਾ ਧੰਨਾ, ਇਹੀ ਦਵਾ ਕੇ ਲਿਆਉ ਦਵਾਈ।
ਫਿਰ ਤਾਂ ਮੈਨੂੰ ਤਾਂ ਕੁਛ ਕਰਨਾ ਪਊਗੀ।
ਦੇਖ ਬੇਬੇ ਜੀ, ਜਿੰਨਾ ਟਾਈਮ ਮੇਰੇ ਨਾਲ ਉਹ ਜਾਂਦਾ ਨਹੀਂ ਨਾ ਲੈਣ, ਮੈਂ ਨੀ ਜਾਂਦੀ ਦਵਾਈ ਲੈਣ। ਜਾਊਗਾ ਜੋ ਨਾਲ ਹੀ ਜਾਊਗਾ।
ਮੇਰੇ ਸਾਲੇ ਵੀ ਜਿੱਦਣਾ ਭਾਈ ਨਾ ਮੋਰਾਂ 'ਚ ਭੱਜਿਆ ਜਾਊਗਾ।
ਤੂੰ ਆਪਦੇ ਮੌਰ ਬਚਾ ਕੇ ਰੱਖੀ ਉਹ ਤੋਂ, ਕਿਤੇ ਹੋਰ ਅਸੀਂ ਅੱਕੇ ਹੋਏ ਤੇਰੀ ਲੱਤ ਵੜ ਦਈਏ। ਪਲੇਗ ਦੇ ਜਾਣਾ,
ਆਹੋ ਮਾਰ ਦੋ ਹੈ, ਮਾਰ ਦੋ ਤਾਂ
ਸਾਰਾ ਤਾਂ ਇਹਦਾ ਚਮਲਾਇਆ ਹੋਇਆ ਬੇਬੇ ਦਾ।
ਆਪੇ ਮਰ ਜਾਓਗੇ ਮਾੜੀ ਦੇ ਕਰਨ ਵਾਲਾ। ਇਹ ਕੰਨ ਭਰ ਦਈਏ ਵੇਲੇ ਕੁ ਵੇਲੇ। ਹੁਣ ਇਹ ਵੀ ਮੇਰੇ ਜਵਾਕ ਦੇ ਮਗਰ ਪੈ ਗਿਆ, ਮੈਂ ਤਾਂ ਪੈਣਾ ਹੀ ਪੈਣਾ। ਨਾ
ਜਾ ਭੱਗ ਜਾ ਬੇਬੇ, ਚੱਕ ਚਾਹ ਕਰਕੇ ਪੀ ਲੈ ਆਪਦੀ।
ਨਾ ਉਹਨੂੰ ਮੇਰੇ ਸਾਲੇ ਨੂੰ ਐ ਨਹੀਂ ਹੈਗਾ ਵੀ ਮਸਲਾ ਮੇਰਾ ਡੋਲਾ ਹੋਇਆ।
ਜੇ ਡੋਲਾ ਹੋਵੇ ਸਿਰ ਤੇ ਚੱਕ ਕੇ ਨੱਚੀਏ, ਤੂੰ ਨੱਚ ਲੈ, ਤੈਨੂੰ ਤਰਵਾਸ ਹੋਊ, ਸਾਨੂੰ ਤਾਂ ਲੋੜ ਨਹੀਂ ਇਹ ਜਿਹੇ ਡੋਲੇ ਦੀ ਵੇ। ਚੱਲ ਪਰਾਂ।
ਹਾਂ, ਦੇਖ ਲੈ ਦੇਖ ਲੈ ਦੇਖ ਲੈ। ਮੇਰੀ ਗੱਲ ਸੁਣ ਭਾਈ ਤੂੰ, ਇਹ ਤਾਂ ਇਹ ਜੀ ਆ ਪਹਿਲੇ ਦਿਨ ਤੋਂ, ਇਹਦੇ ਇਹ ਲੱਛਣਾਂ ਕਰਕੇ ਤਾਂ ਮੈਂ ਰਹਿ ਗਿਆ ਵਿਆਹ ਗਣੀਓ। ਹੁਣ ਉਹਦਾ ਡੋਲਾ ਹੋਇਆ ਛੋਟੇ ਦਾ, ਹੁਣ ਮੇਰੇ ਸਾਲੇ ਦਾ ਹੁਣ ਹੀ ਕੁਛ ਕਰਦਾ ਹੈਗਾ। ਜੇ ਨਹੀਂ ਦਵਾਈ ਦਵਾਉਂਦਾ ਫਿਰ ਆਪਾਂ ਵਗ ਚੱਲਦੇ ਆਂ।
ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਮੈਂ ਤੁਹਾਡੇ ਨਾਲ ਜਾਂਦੀ ਭਲਾ ਸੋਹਣੀ ਲੱਗੂਗੀ?
ਹੋਰ ਫਿਰ ਮੈਂ ਕੀ ਸੋਹਣੀ ਤਾਂ ਲੱਗਣਾ।
ਅਗਲਾ ਡਾਕਟਰ ਕਹੂਗਾ ਤੇਰਾ ਘਰ ਵਾਲਾ ਕਿੱਥੇ ਆ? ਮੈਂ ਕੀ ਕਹੂੰਗੀ ਉਹਨੂੰ?
ਚੱਲ ਤੂੰ ਕੰਮ ਧੰਦਾ ਕਰ ਲੈ ਉੱਠ ਕੇ ਥੋੜਾ ਮੋਟਾ, ਫਿਰ ਟਿਕ ਜਾਊਗੀ, ਫਿਰ ਇੰਨੇ ਉਹ ਆ ਜਾਊਗਾ। ਮੈਂ ਕਹਿ ਦੂੰਗਾ ਉਹਨੂੰ ਫਿਰ ਵੀ ਜਾਣਾ ਪਊ ਬਈ ਦਵਾਈ ਲੈਣ ਦਾ ਹੁਣ।
ਕੋਈ ਨਾ ਕਰ ਲੂੰਗੀ, ਮੇਰਾ ਤਾਂ ਅਜੇ ਸਿਰ ਦੁਖਦਾ, ਮੈਂ ਤਾਂ ਜਿੰਨਾ ਚਿਰ ਸਿਰ ਨੂੰ ਨਹੀਂ ਨਾ ਆਰਾਮ ਆਉਂਦਾ ਮੈਂ ਨਹੀਂ ਉੱਠਦੀ ਅਜੇ।
ਠੀਕ ਆ ਫਿਰ, ਲੜ ਲਓ ਹੋਰ ਲੜ ਲਓ ਫਿਰ, ਮੈਂ ਤਾਂ ਹੁਣ ਕੀ ਕਰ ਸਕਦਾ ਤੁਹਾਡੇ 'ਚ। ਚੰਗਾ ਫਿਰ।